ਸਵੇਰ ਦੀ ਠੰਡੀ ਠੰਡੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤਾਂ ਅੱਜ ਸਵੇਰ ਚਾਰ ਵਜੇ ਦਾ ਹੀ ਮੀਂਹ ਆ ਜਿਹੜਾ ਉਹ ਥੋੜ੍ਹਾ ਥੋੜ੍ਹਾ ਕਣੀਆਂ ਕਣੀਆਂ ਡਿੱਗਣ ਲੱਗ ਗਈਆਂ ਸੀ। ਤਾਂ ਬਹੁਤ ਹੀ ਸੋਹਣਾ ਮੌਸਮ ਅੱਜ, ਕਿਉਂਕਿ ਸਾਵਣ ਦਾ ਪਹਿਲਾ ਮੀਂਹ ਹੈ ਇਹ ਆਪਣੇ ਪੈ ਰਿਹਾ। ਅੱਜ ਜਾਨ ਪਊ ਸਾਰਿਆਂ ਵਿੱਚ। ਅੱਜ ਥੋੜ੍ਹਾ ਗਰਮੀ ਤੋਂ ਰਾਹਤ ਆ ਜਿਹੜੀ ਕਾਫੀ ਜ਼ਿਆਦਾ ਮਿਲੂਗੀ ਤੇ ਕਾਫੀ ਜ਼ਿਆਦਾ ਜਿਹੜੀ ਹੈਗੀ ਆ। ਇੰਨੀ ਠੰਡੀ ਠੰਡੀ ਹਵਾ ਚੱਲ ਰਹੀ ਆ, ਕਿਆ ਬਾਤ। ਇੰਨੀ ਠੰਡੀ ਠੰਡੀ ਹਵਾ ਹੈ ਜਿਹੜੀ ਚੱਲ ਰਹੀ ਆ। ਤੇ ਦਰਖਤ ਦੇਖੋ, ਤੁਹਾਨੂੰ ਝੂਮਦੇ ਦਿਖਾਉਣੇ ਆ ਪੂਰੇ। ਸਾਵਣ ਦੇ ਮਹੀਨੇ ਦਾ ਪਹਿਲਾ ਮੀਂਹ। ਟਾਈਮ ਹੈਗਾ ਜਿਹੜਾ ਉਹ ਸਵੇਰ ਦਾ ਹੀ ਹੈ, ਸਵੇਰ ਦੇ ਸਵਾ ਸੱਤ ਹੋ ਰਹੇ ਆ ਤੇ ਛੇ ਵੱਜ ਕੇ ਚਾਲੀ ਕੁ ਮਿੰਟ ਤੇ ਮੀਂਹ ਆ ਜਿਹੜਾ ਪੈਣਾ ਸ਼ੁਰੂ ਹੋ ਗਿਆ ਸੀ। ਪਹਿਲਾਂ ਬਰੀਕ ਬਰੀਕ ਛੋਟਾ ਛੋਟਾ ਪੈ ਰਿਹਾ ਸੀ। ਦੇਖੋ ਕਿੰਨੀ ਸੋਹਣੀ ਬਣ ਰਹੀ ਹੈਗੀ ਲੇਅਰ ਹਵਾ ਦੇ ਨਾਲ ਫਰਸ਼ ਦੇ ਉੱਪਰ। ਸਾਰੇ ਦਰਖਤਾਂ ਨੂੰ, ਸਾਰੇ ਬੂਟਿਆਂ ਨੂੰ, ਹਨਾ, ਫਸਲਾਂ ਨੂੰ, ਸਾਰੇ ਪਸ਼ੂਆਂ ਨੂੰ, ਮਤਲਬ ਸਾਰੇ ਹਰ ਕਿਸੇ ਨੂੰ ਰਾਹਤ ਆ ਜਿਹੜੀ ਗਰਮੀ ਤੋਂ ਮਿਲ ਜਾਣੀ ਅੱਜ ਦੇ ਮੀਂਹ ਨਾਲ। ਅੱਜ ਤਰੀਕ ਹੋ ਗਈ ਹੈ ਜੀ ਇੱਕ, ਇੱਕ ਅਗਸਤ ਹੋ ਗਿਆ। ਤਾਂ ਇੱਕ ਅਗਸਤ ਨੂੰ ਆਪਣੇ ਮੀਂਹ ਆ ਜਿਹੜਾ ਪਹਿਲਾ ਪਿਆ ਹੈਗਾ ਅੱਜ। ਦੇਖੋ ਕਿੱਦਾਂ ਝੂਮ ਰਹੇ ਆ ਸਾਰੇ ਪੌਦੇ।
ਇਹ ਆਪਣੇ ਲੋਕ ਟਾਇਲ ਆ ਜਿਹੜੀ ਉਹ ਚਿਣਨ ਵਾਲੀ ਰਹਿੰਦੀ ਹੈਗੀ ਆ, ਇੱਟਾਂ ਤੱਕ ਬਸ ਪਹੁੰਚਣ ਹੀ ਵਾਲੇ ਆ। ਪਿੱਛੇ ਬੈਕ ਅੱਧੀ ਗਲੀ ਹੈ ਜਿਹੜੀ ਉਹ ਚਿਣੀ ਗਈ ਹੈਗੀ ਆ ਲੋਕ ਟਾਇਲ। ਇਹਨਾਂ ਨੇ ਪਹਿਲਾਂ ਮਿਸਤਰੀਆਂ ਨੇ ਇੱਟਾਂ ਚਿਣੀਆਂ ਹੈਗੀਆਂ ਤੇ ਇੱਟਾਂ ਚਿਣਨ ਤੋਂ ਬਾਅਦ ਇਹਨਾਂ ਨੇ ਲੋਕ ਟਾਇਲ ਜਿਹੜੀ ਉੱਪਰ ਦੀ ਚਿਣਨੀ ਹੈਗੀ ਆ। ਲੋਕ ਟਾਇਲ ਜਦੋਂ ਚਿਣੀ ਗਈ ਉਦੋਂ ਗਲੀ ਬਿਲਕੁਲ ਸਾਫ਼ ਹੋ ਜਾਇਆ ਕਰੂ, ਮੀਂਹ ਪੈ ਕੇ ਵਾਸ਼ ਹੋ ਜਾਇਆ ਕਰੂ ਬਿਲਕੁਲ। ਅੱਜ ਪੱਕਣਗੇ ਜੀ ਘਰ ਘਰ ਖੀਰ ਪੂੜੇ, ਕਿਉਂਕਿ ਸਾਵਣ ਦਾ ਪਹਿਲਾ ਮੀਂਹ ਆ ਜਿਹੜਾ ਪਿਆ ਹੈਗਾ ਤੇ ਲੋਕਾਂ ਨੇ ਬੜੇ ਖੁਸ਼ੀ ਨਾਲ ਬਣਾਉਣੇ ਹੈਗੇ ਸਾਰਿਆਂ ਨੇ ਘਰ ਘਰ ਖੀਰ ਪੂੜੇ। ਇਹ ਸਾਵਣ ਦੀ ਵੈਸੇ ਵੀ ਇਹ ਫੇਮਸ ਆਪਣੇ ਕਹਿ ਸਕਦੇ ਹਨ, ਪੂਰੇ ਰੀਤੀ ਰਿਵਾਜਾਂ ਨਾਲ ਖੀਰ ਪੂੜੇ ਜਿਹੜੇ ਹਰ ਸਾਲ ਬਣਾਏ ਜਾਂਦੇ ਹੈਗੇ। ਸਾਵਣ ਦੇ ਮਹੀਨੇ ਵਿੱਚ ਖੀਰ ਪੂੜੇ ਹਰ ਇੱਕ ਘਰ ਵਿੱਚ ਬਣਦੇ ਹੈਗੇ। ਮੈਨੂੰ ਨਹੀਂ ਲੱਗਦਾ ਕਿ ਕੋਈ ਘਰ ਪੰਜਾਬ ਦੇ ਵਿੱਚ ਐਵੇਂ ਦਾ ਹੋਊਗਾ ਕਿ ਜਿਹਦੇ ਘਰੇ ਖੀਰ ਪੂੜੇ ਜਿਹੜੇ ਨਹੀਂ ਬਣਦੇ ਸਾਵਣ ਦੇ ਮਹੀਨੇ ਵਿੱਚ, ਕਿਉਂਕਿ ਇਹ ਵੀ ਆਪਣੇ ਇੱਕ ਸਾਵਣ ਸਪੈਸ਼ਲ ਹੁੰਦਾ ਹਨਾ, ਜਦੋਂ ਸਾਰੀਆਂ ਵਿਆਹੀਆਂ ਹੋਈਆਂ ਕੁੜੀਆਂ ਚੂੜੀਆਂ ਪਹਿਨਦੀਆਂ, ਸਾਵਣ ਮਨਾਉਂਦੀਆਂ, ਮਹਿੰਦੀ ਲਾਉਂਦੀਆਂ, ਨੇਲ ਪੇਂਟ ਵਗੈਰਾ ਲਾਉਂਦੀਆਂ ਹਨਾ, ਪੂਰੇ ਚਾਵਾਂ ਨਾਲ ਤੀਆਂ ਤੇ ਜਾਂਦੀਆਂ, ਤੀਆਂ ਲਾਉਂਦੀਆਂ ਏ। ਇਸੇ ਤਰ੍ਹਾਂ ਦੀ ਆਪਣੀ ਪਰੰਪਰਾ ਹੈਗੀ ਆ, ਇਸੇ ਤਰ੍ਹਾਂ ਦੀ ਆਪਣੇ ਪਰੰਪਰਾ ਰੀਤੀ ਰਿਵਾਜ ਆ ਜਿਹੜੇ ਪੰਜਾਬੀਆਂ ਦੇ ਹੁੰਦੇ ਹੈਗੇ ਆ, ਤੇ ਉਹਨਾਂ ਵਿੱਚੋਂ ਹੀ ਇਹ ਇੱਕ ਹੈਗਾ ਸਾਵਣ ਸਪੈਸ਼ਲ।